ਦੀਕ ਮੁਕਦਮਾ ਦਰਜ ਹੋਇਆ ਸੀ ਚੌਥੇ ਮਹੀਨੇ ਦੁੱਗਰੀ ਥਾਣੇ ਦੇ ਵਿੱਚ ਪਹਿਲੋ ਅਟੈਂਪਟ ਟੂ ਮਰਡਰ ਹੋਇਆ ਸੀ ਇੱਕ ਲੇਡੀ ਸਰਜੀਤ ਕੌਰ ਨੂੰ ਜਿਹੜੀਆਂ ਸੱਟਾਂ ਮਾਰੀਆਂ ਸੀ ਆ ਪਰ ਰਜੇਰੇ ਇਲਾਜ ਫਿਰ ਉਹਨਾਂ ਦੀ ਮੌਤ ਹੋਣ ਤੋਂ 302 ਦਾ ਵਾਧਾ ਕੀਤਾ ਗਿਆ ਸੀ ਉਸ ਮੁਕਦਮੇ ਦੇ ਵਿੱਚ ਜਿਹੜਾ ਇਹ ਸਾਗਰ ਨਿਊਟਨ ਜਿਹੜਾ ਏ ਕੈਟਾਗਰੀ ਦਾ ਗੈਂਗਸਟਰ ਹੈ ਜਿਹਦਾ ਪ੍ਰੀਵੀਅਸ ਰਿਕਾਰਡ ਇਹ ਆ ਵੀ ਇਹਦੇ ਖਿਲਾਫ ਪਹਿਲੋ ਆਲਰੇਡੀ ਜਿਹੜੇ ਆ 18 ਤੋਂ 19 ਪਰਚੇ ਦਰਜ ਹਨ ਹਰ ਤਰ੍ਹਾਂ ਦਾ ਮੁਕਦਮਾ ਦਰਜ ਹੈ ਇਹਦੇ ਖਿਲਾਫ ਐਨਡੀपीएस ਦਾ ਵੀ ਹੈ ਅਟੈਂਪਟ ਟੂ ਮਰਡਰ ਦਾ ਵੀ ਹੈ ਆਰਮਜ਼ੈਕ ਦਾ ਵੀ ਹੈ ਤੇ ਮਰਡਰ ਲੁੱਟ ਖੋਹ ਦਾ ਵੀ ਹੈ ਤੇ ਕੋ ਹਰ ਤਰ੍ਹਾਂ ਦੇ ਕਦਮੇ ਦਰਜ ਹੈ ਜੇਲ ਤੋਂ ਜਿਹੜਾ ਬੇਲ ਆਊਟ ਹੋਇਆ ਹੋਇਆ ਹੈ ਮਾਰਚ ਦੇ ਵਿੱਚ ਮਾਰਚ 2024 ਚ ਇਹਨੇ ਅਕੇ ਰੀਸੈਂਟਲੀ ਵਾਰਦਾਤ ਕੀਤੀ ਸੀ ਇਹਦੇ ਵਿੱਚ ਸਾਡੀ ਮਾਨਯੋਗ ਸੀਪੀ ਸਾਹਿਬ ਨੇ ਇੱਕ ਜਿਹੜੀ ਟੀਮ ਬਣਾਈ ਸੀ ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਦੇ ਏਆਈਜੀ ਸਮਿਲਰ ਟ੍ਰਿੰਸਾ ਹੋਰਾਂ ਦੀ ਜਿਹੜੀ ਟੀਮ ਹੈ ਉਹ ਸਾਡੇ ਨਾਲ ਇਨਸਪੈਕਟਰ ਸਾਹਿਬਾਨ ਹੈ ਤੇ ਨਾਲ ਸਾਡੇ ਸੀਆਈ ਦੇ ਇਨਸਪੈਕਟਰ ਤੇ ਏਡੀਸੀਪੀ ਇਨਵੈਸਟੀਗੇਸ਼ਨ ਅਮਨ ਬਰਾੜ ਇਹਨਾਂ ਨੇ ਸਾਰਿਆਂ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਜਿਹੜਾ ਇਸ ਏ ਕਲਾਸ ਦੇ ਗੈਂਗਸਟਰ ਨੂੰ ਜਿਹਦਾ ਇੰਨਾ ਪ੍ਰੀਵੀਅਸ ਰਿਕਾਰਡ ਮਾੜਾ ਹੈ ਇਹਨੂੰ ਯੂਪੀ ਦੇ ਵਿੱਚੋਂ ਵਿਜਨੌਰ ਦੇ ਏਰੀਆ ਦੇ ਵਿੱਚੋਂ ਇਹਨੂੰ ਕੱਲ ਗ੍ਰਿਫਤਾਰ ਕੀਤਾ ਅੱਜ ਅਸੀਂ ਹੁਣ ਇਹਨੂੰ ਰਿਮਾਂਡ ਤੇ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਫਰਦਰ ਅਗੇ ਇਨਵੈਸਟੀਗੇਸ਼ਨ ਕਰਾਂਗੇ ਤੇ ਜਿਹੜੀ ਕੋਈ ਅੱਗੇ ਫਰਦਰ ਇਹਦੀ ਹੋਰ ਹੋਏਗੀ ਜੋ ਵੀ ਰਿਕਵਰੀ ਹੋਏਗੀ ਜੋ ਉਹ ਤੁਹਾਨੂੰ ਅਸੀਂ ਪ੍ਰੈਫ ਬਰੀਫ ਇਹ ਤੋਂ ਬਾਅਦ ਦਵਾਂਗੇ ਸਰ ਬਜਨੌਰ ਤੱਕ ਕਿਵੇਂ ਪੁਲਿਸ ਪੁਲਿਸ ਨੂੰ ਕਿਵੇਂ ਪਤਾ ਲੱਗਾ ਇਹਨਾਂ ਦੇ ਸਰ ਸਾਹਿਬ ਲੁਧਿਆਣਾ ਪੁਲਿਸ ਦੇ ਕੋਈ ਸੋਰਸ ਨਹੀਂ ਸੀ ਬਜਨੌਰ ਚਲੇ ਗਿਆ ਬੈਠਾ ਉੱਥੇ ਦੇਖੋ ਕਾਉਂਟਰ ਇੰਟੈਲੀਜੈਂਸ ਦੇ ਟੈਮ ਤੋਂ ਵਾਪਸ ਆ ਗਿਆ ਮੈਂ ਸਰਸ ਦਾ ਮਤਲਬ ਘਟੀ ਸੋ ਇਹਦੇ ਇਹ ਜਿਹੜਾ ਗ੍ਰਿਫਤਾਰ ਕੀਤਾ ਹੈ ਜੀ ਸਰ ਜੀ ਸਰ ਇਹ ਸਾਡੀ ਕਾਉਂਟਰ ਇੰਟੈਲੀਜੈਂਸ ਦੇ ਕਮਿਸ਼ਨਰ ਫੀਨਿਕਸ ਦੀ ਟੀਮ ਹੈ ਬਟ ਜਿਹੜਾ ਹੁਣ ਇਹਨੂੰ ਗ੍ਰਿਫਤਾਰ ਕਰਕੇ ਲਿਆਇਆ ਸਾਡੇ ਸੀਆਈਡੀ ਟੀਮ ਲੈ ਕੇ ਆਈ ਹੈ ਤਾਂ ਇਹਦੇ ਵਿੱਚ ਅਸੀਂ ਕੰਬਾਈਨਡ ਆਪੋਸਿਟ ਟੀਮ ਵਰਕ ਹੈ ਔਰ ਆਪਸ ਵਿੱਚ ਸ਼ੇਅਰ ਕਰਦੇ ਹਾਂ ਅਸੀਂ ਲੀਡ ਨੂੰ ਅੱਜ ਇਹ ਰੇਖਾ ਨੂੰ ਮਿਲ ਰਿਹਾ ਵਾਰਦਾ ਦਿਨ ਤੋਂ ਬਾਅਦ ਔਰੋਪੀ ਇੱਥੋਂ ਭੱਜਣ ਦੀ ਹੈ ਉਹਦਾ ਸਿੱਖਿਆ ਨਾਲੇ ਵਾਰਦਾ ਤੋਂ ਵੀ ਉਹ ਵੀ ਭੱਜ ਗਈ ਸੀ ਸਿੱਖਿਆ ਆ ਵੀ ਵਾਰਦਾ ਕਰ ਰਿਹਾ ਜਦੋਂ ਇਸ ਬੰਦੇ ਦਾ ਤੁਹਾਡਾ ਪ੍ਰੀਵੀਅਸ ਰਿਕਾਰਡ ਦੱਸਿਆ ਵੀ ਇਹਦੇ ਖਿਲਾਫ 18 ਮਕਦਮੇ ਲੱਗੇ ਨੇ 37 ਹੈ ਛੋਟੀ ਉਮਰ ਦਾ ਕੋਰਟ ਦੇ ਆਲਰੇਡੀ ਬੇਲ ਜਿਹੜਾ ਉਹਦੇ ਵਿੱਚੋਂ ਜੇਲ੍ਹ ਚੋਂ ਬੇਲ ਆਊਟ ਹੋਇਆ ਹੋਇਆ ਹੈ ਤਾਂ ਬੰਦੇ ਨੇ ਇਹ ਜੀ ਵਾਰਦਾਤ ਕੀਤੀ ਆ ਬਟ ਆਬਵੀਅਸਲੀ ਪਲਾਨਡ ਉਹਨਾਂ ਨੇ ਲੇਡੀ ਦੇ ਸੱਟਾਂ ਮਾਰੀਆਂ ਉਹਦੇ ਪੋਤੇ ਦੇ ਨਾਲ ਨਵੀ ਨਾਲ ਕੋਈ ਇਹਨਾਂ ਦਾ ਸੀ ਤੇ ਉਹ ਤੋਂ ਬਾਅਦ ਇਹ ਭੱਜ ਗਿਆ ਉਥੋਂ ਬਹੁਤ ਜਗ੍ਹਾ ਆਊਟ ਆਫ ਸਟੇਟ ਹੈ ਕਈ ਸਟੇਟਾਂ ਦੇ ਵਿੱਚ ਰਿਹਾ ਬਟ ਪੁਲਿਸ ਦੀ ਟੀਮ ਨੇ ਇਹਨੂੰ ਹਰ ਜਗ੍ਹਾ ਫਾਲੋ ਕੀਤਾ ਔਰ ਇਹਨੂੰ ਅਸਲ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਦੇਖੋ ਇਹ ਅਸੀਂ ਕੱਲੀ ਗ੍ਰਿਫਤਾਰੀ ਪਾਈ ਹੈ ਇਹਨੂੰ ਉਥੋਂ ਲੈ ਕੇ ਆਏ ਆ ਤਾਂ ਹੁਣ ਅਸੀਂ ਮਾਨ ਜੋ ਕੋਰਟ 'ਚ ਪੇਸ਼ ਕਰਕੇ ਫਰਦਰ ਗਿਰਮਾਨ ਲੈ ਕੇ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਨਾ ਡੀਪਲੀ ਕੀਤੀ ਜਾਊਗੀ ਕਿ ਕਿੱਥੇ ਕਿੱਥੇ ਰਿਹਾ ਜਿਹੜੇ-ਜਿਹੜੇ ਨੇ ਇਹਨੂੰ ਠਾਰ ਦਿੱਤੀ ਹੈ ਕੀ ਇਹਦਾ ਅਗੇ ਫਰਦਰ ਪਲਾਨ ਸੀ ਤੇ ਕਿਉਂ ਇਹਨੇ ਸਾਰਾ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਬਟ ਇਹਦੇ ਵਿੱਚ ਅਸੀਂ ਜੋ ਵੀ ਹੋਊਗਾ ਉਹ ਤੁਹਾਨੂੰ ਪ੍ਰੈਫ ਬਰੀਫ ਦਵਾਂਗੇ ਸਾਰੀ ਜਿਹੜੀ ਕਿੱਥੇ ਲੁਕਿਆ ਹੋਇਆ ਸੀ ਕਿੱਥੋਂ ਅਰੈਸਟ ਕੀਤਾ ਇਹ ਉੱਥੇ ਪਿੰਡ ਹੈ ਬਜਨੌਰ ਦੇ ਵਿੱਚ ਡਿਸਟ੍ਰਿਕਟ 'ਚ ਉੱਥੇ ਕਿਸੇ ਆਪਣੇ ਰਿਲੇਟਿਵ ਦੇ ਘਰ ਸੀ ਤਾਂ ਉੱਥੋਂ ਇਹ ਭੱਜ ਕੇ ਫਿਰ ਜਿਹੜਾ ਨੇ ਕਮਾਦ ਵਗੈਰਾ ਤੇ ਉੱਥੇ ਲੋਗ ਗਿਆ ਸੀ ਫਿਰ ਪੁਲਿਸ ਨੇ ਜਿਹੜਾ ਸਾਡੀ ਟੀਮ ਜਿਹੜੀ ਇੱਥੋਂ ਗਈ ਸੀ ਫਿਰ ਉਹਨਾਂ ਨੇ ਘੇਰਾ ਪਾ ਕੇ ਫਿਰ ਇਹਨੂੰ ਉੱਥੋਂ ਗ੍ਰਿਫਤਾਰ ਕੀਤਾ ਤੇ ਇੱਥੇ ਇੱਥੇ ਵੈਪਨ ਦਾ ਵਪਾਰ ਹੋ ਰਿਹਾ ਸੀ ਤੇ ਸਾਰੇ ਸੋਸ਼ਲ ਮੀਡੀਆ ਤੇ ਇੰਦੀ ਫੋਟੋਜ਼ ਵੈਪਨ ਦੇ ਨਾਲ ਪਾਉਂਦਾ ਹੈ ਤੇ ਕੋਈ ਰਿਕਵਰੀ ਕੋਈ ਨਹੀਂ ਤੁਹਾਨੂੰ ਇਹ ਦੱਸਿਆ ਵੀ ਇਹਦੀ ਗ੍ਰਿਫਤਾਰੀ ਉੱਥੋਂ ਕੀਤੀ ਹੈ ਹੁਣ ਦਫਾ 27 ਤੇ ਜਿਹੜਾ ਕੋਈ ਪੁਛਗੈਸ ਦੇ ਵਿੱਚ ਆ ਤਾਂ ਵੈਪਨ ਬਟ ਆਬਵੀਅਸਲੀ ਇਹਦੇ ਕੋਲ ਸਾਰੀ ਕੁਝ ਜਿਹੜੀ ਰਿਕਵਰੀ ਹੋਏਗੀ ਤੇ ਅੱਗੇ ਫਰਦਰ ਜਦੋਂ ਰਿਕਵਰੀ ਕਰਾਂਗੇ ਸੀ ਉਹਦੀ ਤੁਹ ਸਰ ਇਹ ਸਾਡੇ ਹੋਰ ਸਾਲ ਜੀ ਅਗਲੇ ਕਿੱਥੇ ਰਹਿਣ ਵਾਲਾ ਸੀ ਹਾਂਜੀ ਕਿੱਥੇ ਰਹਿਣ ਵਾਲਾ ਸੀ ਇੱਥੇ ਇਹ ਲੁਧਿਆਣੇ ਦਾ ਰਹਿਣ ਵਾਲਾ ਹੈ ਜੀ ਤੇ ਇਹਦੇ ਫਾਦਰ ਜਿਹੜਾ ਇੱਥੇ ਕਾਰਪੋਰੇਸ਼ਨ ਦੇ ਵਿੱਚ ਸਫਾਈ ਸੇਵਕ ਸਰ ਇਹਨਾਂ ਦਾ ਉਹਨਾਂ ਦਾ ਹੋਰ ਵੀ ਕੋਈ ਵਗੈ ਕਗਾ ਨਾਮ ਸਰ ਕੋਈ ਨਾਮ ਤੇ ਇਹ ਜਿਹੜਾ ਬੱਗਾ ਖਾਨ ਜਿਹੜਾ ਮਲੇਰਕੋਟਲੇ ਦਾ ਗੈਂਗਸਟਰ ਹੈ ਜਿਹੜਾ ਆਲਰੇਡੀ ਜੇਲ੍ਹ ਦੇ ਵਿੱਚ ਹੈ ਇਹ ਉਹਦੇ ਨਾਲ ਪਹਿਲਾਂ ਜੇਲ੍ਹ ਚ ਰਿਹਾ ਤੇ ਉਹਦੇ ਨਾਲ ਹੀ ਇਹ ਤਾਲਮਿਲ ਕਰਕੇ ਜਿਹੜੀਆਂ ਇਹ ਪਹਿਲੀਆਂ ਵੀ ਇਹਨੇ ਵਾਰਦਾਤਾਂ ਕੀਤੀਆਂ ਉਹ ਜਿਹੜੀਆਂ ਉਹਦੇ ਵਿੱਚ ਇਹਦੀ ਸ਼ਮੂਲੀਅਤ ਹੈ ਦੇਖੋ ਜਿਹੜੀ ਇਹਦੀ ਇਹਦੀ ਹੁਣ ਤੱਕ ਦੀ ਜਿਹੜੀ ਇਨਵੋਲਵਮੈਂਟ ਹੈ ਇਹ ਬੱਗਾ ਖਾਨ ਦੇ ਚੈਨੇਚ ਔਰ ਉਹਦੇ ਨਾਲ ਜਿਹੜਾ ਆਪਣਾ ਜਿਹਨੂੰ ਮੰਨਦੇ ਆ ਵੀ ਇਹ ਮੇਰਾ ਗੁਰੂ ਹੈ ਉਸ ਤਰੀਕੇ ਨਾਲ ਜਿਹੜੇ ਉਹਦੇ ਮੁਤਾਬਿਕ ਹੁਣ ਤੱਕ ਵਾਰਦਾ ਤਾਂ ਹੀ ਨਹੀਂ ਕਰਦਾ ਰਿਹਾ ਤੇ ਹੁਣ ਫਰਦਰ ਅਸੀਂ ਇਨਵੈਸਟੀਗੇਸ਼ਨ ਜਦੋਂ ਰਿਮਾਨ ਮਾਨਯੋਗ ਅਦਾਲਤ ਕੋਲ ਪੇਸ਼ ਕਰਕੇ ਫਿਰ ਅਸੀਂ ਤੁਹਾਨੂੰ ਜੋ ਇਹਦੇ ਵਿੱਚ ਰਿਕਵਰੀ ਹੋएगी ਹੋ ਰਹੀ ਉਹ ਟਾਈਮ ਟੂ ਟਾਈਮ ਸਾਰੀ ਬਰੀਫਿੰਗ ਦੇ ਰਾਂ ਸਰ ਕਦਮੇ ਕਿੰਨੇ ਵੀ ਆ ਗਏ ਇਹਦੇ ਖਿਲਾਫ ਹੁਣ ਤੱਕ 18 ਮਕਦਮੇ ਦਾ ਤੇ ਸਾਰੇ ਜਿਹੜੇ ਇਹਦੇ ਮੁਕਦਮੇ ਦਰਜ ਐ 302 307 ਐਂਡੀਪੀਐਸ 379ਬੀ ਆਰਮਜ਼ ਐਕਟ ਇਸ ਤਰ੍ਹਾਂ ਦੇ ਮੁਕਦਮੇ ਦਰਜ ਇਹਦੇ ਵਿੱਚ ਇੱਕ ਦੋ ਜਗ੍ਹਾ ਜੇ ਪੀਓ ਪ੍ਰोसीडिंग ਸ਼ੁਰੂ ਹੋਈ ਆ ਉਹ ਵੀ ਅਸੀਂ ਅਜੇ ਕੋਰਟ ਤੋਂ ਸਟੇਟਸ ਚੈੱਕ ਕਰਨਾ ਨਹੀਂ ਨਸ਼ੇ ਦਾ ਨਹੀਂ ਆਦੀ ਹੈਗਾ ਪਰ ਨਸ਼ੇ ਦਾ ਵੈਪਨ ਦਾ ਇਹ ਸਾਰੇ ਕੰਮ ਕਰਦਾ ਰਹੇ ਪੜਿਆ ਲਿਖਿਆ ਕਿਦਾਂ ਜੀ ਇਹ 12 ਪਾਸ ਇੱਕ ਇਹਨੇ ਪਿਛਲੇ ਮਹੀਨੇ ਵੀਡੀਓ ਪਾਈ ਸੀ ਕਿ ਮੈਂ ਸਰੈਂਡਰ ਕਰ ਸਕਦਾ ਜੇ ਮੇਰੀ ਵਾਈਫ ਨੂੰ ਰਿਲੀਜ਼ ਕੀਤਾ ਜਾਏ ਉਹਦਾ ਕੀ ਸਟੇਟਸ ਹੈ ਦੇਖੋ ਵਾਈਫ ਇਹਦੀ ਆਲਰੇਡੀ ਜੇਲ੍ਹ ਚ ਹੈ ਤਾਂ ਸਰੈਂਡਰ ਕਰਨ ਵਾਲੀ ਕੋਈ ਗੱਲ ਦਿਖੀ ਨਹੀਂ ਸਾਡੀ ਪੁਲਿਸ ਪਾਰਟੀ ਨੇ ਇਹਦਾ ਪੂਰਾ ਮਿਹਨਤ ਕੀਤੀ ਔਰ ਫਿਰ ਐਂਡ ਚ ਜਿਹੜਾ ਇਹਨੂੰ ਆਊਟ ਆਫ ਸਟੇਟ ਉੱਥੋਂ ਜਾ ਕੇ ਫੜਨ ਚ ਕਾਮਯਾਬ ਹੋਏ ਜਿਹੜੀ ਸਰੈਂਡਰ ਵਾਲੀ ਕੋਈ ਗੱਲ ਇਹਨੇ ਨਾ ਇਹਨੇ ਕੀਤੀ ਹੈ ਜੇਕਰ ਹੋਣਾ ਤਾਂ ਕਿਸੇ ਵੀ ਮਾਨਯੋਗ ਕੋਰਟ ਚ ਜਾ ਕੇ ਸਰੈਂਡਰ ਕਰ ਸੋ। ਠੀਕ ਹੈ ਠੀਕ ਹੈ ਸਰ ਥੈਂਕ ਯੂ